Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਪੈਰਾ ਰਚਨਾ ਕਰਾਂਗੇ, ਭਾਈਚਾਰਕ ਲੈਣ ਦੇਣ। ਠੀਕ ਹੈ, Now let's start. ਸਾਡੀ ਸਾਰੀ ਭਾਈਚਾਰਕ ਪ੍ਰਣਾਲੀ ਦੀ ਨੀਂਹ ਸਿਰਫ ਦੋ ਗੱਲਾਂ ਤੇ ਹੈ, ਬਦਲਾ ਤੇ ਨੱਕ। ਜਿਹੋ ਜਿਹਾ ਕੋਈ ਤੁਹਾਡੇ ਨਾਲ ਕੋਈ ਵਰਤੇ, ਉਹੋ ਜਿਹਾ ਤੁਸੀਂ ਉਸ ਨਾਲ ਵਰਤੋ। ਜੇ ਉਸ ਨੂੰ ਭਾਜੀਆਂ ਤੇ ਸ਼ਗਨ ਪੈਣ ਤਾਂ ਤੁਸੀਂ ਵੀ ਪਾਓ। ਜੇ ਤੁਹਾਨੂੰ ਭਾਜੀਆਂ ਤੇ ਸ਼ਗਨ ਮਿਲਦੇ ਆ ਤੇ ਤੁਸੀਂ ਵੀ ਉਹਨਾਂ ਨੂੰ ਪਾਓ। ਅਦਲੇ ਦਾ ਬਦਲਾ। ਬਹੁਤ ਸਾਰੇ ਅੰਗਾਂ ਸਾਕਾਂ ਨੂੰ ਆਪਣਾ ਨੱਕ ਰੱਖਣ ਦੀ ਖਾਤਰ ਕੱਪੜਾ ਪੈਸਾ ਦਿੱਤਾ ਜਾਂਦਾ ਹੈ, ਤਾਂ ਜੋ ਕਿਧਰੇ ਨਮੋਸ਼ੀ ਨਾ ਹੋਵੇ, ਯਾਨੀ ਕਿ ਉਦਾਸੀ ਜਾਂ ਕੋਈ ਕਹਿ ਨਾ ਲੱਗ ਪਏ ਕਿ ਇਹਨੇ ਸਾਨੂੰ ਕੁਛ ਨਹੀਂ ਦਿੱਤਾ। ਠੀਕ ਹੈ। ਸਾਨੂੰ ਡਰ ਹੁੰਦਾ ਹੈ ਕਿ ਧੀ ਭੈਣ ਇਹ ਨਾ ਆਖੇ ਭਈ ਦਿੱਤਾ ਕੁਛ ਨਹੀਂ ਤੇ ਗੁੱਸੇ ਨਾ ਹੋ ਜਾਵੇ। ਸਬੰਧੀਆਂ, ਸਾਕਾਂ ਆਦਿ ਨੂੰ ਦੇਣ ਲਈ ਸਾਡਾ ਸਦਾ ਦਿਲੋਂ ਖਿਆਲ ਨਹੀਂ ਹੁੰਦਾ। ਇਹ ਸਭ ਕੁਛ ਅਸੀਂ ਰਿਵਾਜਾਂ ਦੇ ਬੰਧੇ ਕਰਦੇ ਹਾਂ। ਅਸੀਂ ਕਦੀ ਆਪਣੇ ਸਾਕਾਂ ਨੂੰ ਵੇਖ ਕੇ ਖੁਸ਼ ਨਹੀਂ ਹੋਏ, ਯਾਨੀ ਕਿ ਸਕੇ ਸੰਬੰਧੀਆਂ ਨੂੰ ਵੇਖ ਕੇ ਖੁਸ਼ ਨਹੀਂ ਹੁੰਦੇ, ਕਿਉਂਕਿ ਰੁਪਏ ਕੱਪੜੇ ਦੇਣ ਦਾ ਖਿਆਲ ਸਾਡਾ ਲਹੂ ਸੁਕਾਈ ਰੱਖਦਾ ਹੈ। ਭਾਵੇਂ ਕਿਸੇ ਦੀ ਕੁਛ ਦੇਣ ਦੀ ਕਦਰ ਹੋਵੇ ਜਾਂ ਨਾ ਹੋਵੇ, ਪਰ ਜਿਨ੍ਹਾਂ ਸਾਕਾਂ ਨੂੰ ਦੇਣਾ ਹੈ, ਉਹਨਾਂ ਨੂੰ ਜ਼ਰੂਰ ਦੇਣਾ ਹੈ। ਯਾਨੀ ਕਿ ਕੋਈ ਕਿਸੇ ਦੀ ਕਦਰ ਕਰਦਾ ਹੋਏ ਚਾਹੇ ਨਾ ਕਰਦਾ ਹੋਏ, ਲੋਕ ਦਿਖਾਵੇ ਵਾਸਤੇ ਕਰਨਾ ਹੀ ਪੈਂਦਾ। ਤੇ ਚਾਹੇ ਕਿਸੇ ਕੋਲ ਇੰਨੀ ਕਪੈਸਿਟੀ ਹੋਵੇ ਨਾ ਹੋਵੇ, ਕਿਸੇ ਕੋਲ ਪੈਸਾ ਹੋਵੇ ਨਾ ਹੋਵੇ ਦੇਣ ਨੂੰ, ਪਰ ਉਹ ਜਿਵੇਂ ਮਰਜ਼ੀ ਕਰਕੇ ਲੋਕ ਦਿਖਾਈ ਵਾਸਤੇ ਉਹ ਸਾਰਾ ਕੁਝ ਸਮਾਨ ਦੇਣਾ ਹੀ ਪੈਂਦਾ। ਚਾਹੇ ਉਹ ਦੁਖੀ ਹੋ ਕੇ ਦੇਵੇ, ਪਰ ਉਹ ਦੇਣਾ ਹੀ ਪੈਣਾ। ਇਸੇ ਵਾਸਤੇ ਸਾਡੀ ਸਾਕਾਂ ਨਾਲ ਬਣਦੀ ਨਹੀਂ, ਕਿਉਂਕਿ ਜਿੱਥੇ ਲੈਣ ਦੇਣ ਦਾ ਸਵਾਲ ਆ ਗਿਆ, ਉੱਥੇ ਜ਼ਰੂਰ ਦੋਵੇਂ ਧੀਵਾਂ ਗੁੱਸੇ ਰਹਿੰਦੀਆਂ ਹਨ। ਭੈਣ ਤੇ ਭਰਾ ਦੀ ਓਨਾ ਚਿਰ ਹੀ ਬਣਦੀ ਹੈ ਜਿੰਨਾ ਚਿਰ ਉਹ ਆਪਣੇ ਮਾਪਿਆਂ ਦੇ ਘਰ ਹਨ। ਜਦ ਭਰਾ ਆਪਣੀ ਖੱਟੀ ਕਮਾਈ ਵਾਲਾ ਹੋ ਜਾਂਦਾ ਹੈ, ਯਾਨੀ ਕਿ ਕਮਾਉਣ ਵਾਲਾ ਹੋ ਜਾਂਦਾ ਹੈ, ਤੇ ਭੈਣ ਸਹੁਰੇ ਟੁਰ ਜਾਂਦੀ ਹੈ, ਤਾਂ ਆਮ ਭੈਣਾਂ ਦੀ ਇਹ ਹੀ ਖੁਆਇਸ਼ ਹੁੰਦੀ ਹੈ ਕਿ ਭਰਾ ਦੇ ਘਰੋਂ ਕੁਛ ਲੈ ਕੇ ਆਉਣ। ਇਸੇ ਕਰਕੇ ਨਨਾਣ ਭਰਜਾਈ ਦੀ ਕਦੇ ਨਹੀਂ ਬਣਦੀ। ਇਹੋ ਹਾਲ ਹੋਰਨਾਂ ਸਾਕ ਸੰਬੰਧੀਆਂ ਦਾ ਹੈ। ਸਾਡੇ ਸਾਕਾਂ ਸੰਬੰਧੀਆਂ ਵਿੱਚ ਪ੍ਰੀਤ ਦੀ ਬੜੀ ਘਾਟ ਹੁੰਦੀ ਹੈ ਤੇ ਅਸੀਂ ਇੱਕ ਦੂਜੇ ਸਾਕਾਂ ਨੂੰ ਮਿਲਣਾ ਗਿਲਣਾ ਪਸੰਦ ਨਹੀਂ ਕਰਦੇ। ਜੇ ਮਿਲਦੇ ਵੀ ਹਾਂ ਤਾਂ ਸਿਰਫ ਇਸ ਲਈ ਕਿ ਕਿਤੇ ਕੋਈ ਨਾਰਾਜ਼ ਨਾ ਹੋਣ।
ਜਾਂ ਇਸ ਖਿਆਲ ਨਾਲ ਕਿ ਲੋਕ ਕੀ ਆਖਣਗੇ। ਇਹ ਸਭ ਲੈਣ ਦੇਣ ਦੇ ਭੈੜੇ ਰਿਵਾਜ਼ਾਂ ਕਰਕੇ ਹੈ। ਯਾਨੀ ਕਿ ਅੱਜ ਕੱਲ੍ਹ ਸਿਰਫ ਲੈਣ ਦੇਣ ਦਿਖਾਵਾ ਹੀ ਰਹਿ ਗਿਆ, ਕੋਈ ਕਿਸੇ ਨਾਲ ਦਿਲੋਂ ਨਹੀਂ ਕਰਦਾ, ਚਾਹੇ ਸਕਾ ਭੈਣ ਭਰਾ ਹੋਏ ਜਾਂ ਕੋਈ ਵੀ ਹੋਏ। ਅੱਜ ਮੇਨ ਕਾਰਨ ਇਹਦਾ ਕੀ ਹੈ? ਪੈਸਾ, ਕਿਉਂਕਿ ਅੱਜ ਕੱਲ੍ਹ ਮਹਿੰਗਾਈ ਬਹੁਤ ਵੱਧ ਗਈ ਹੈ ਅਤੇ ਲੋਕਾਂ ਨੂੰ ਆਪਣੇ ਮਸਾਂ ਗੁਜ਼ਾਰੇ ਹੁੰਦੇ ਹੈ ਅਤੇ ਉਹ ਦੂਸਰਿਆਂ ਲਈ ਇੰਨਾ ਫਾਲਤੂ ਦਾ ਖਰਚਾ ਅਫੋਰਡ ਨਹੀਂ ਕਰਦੇ, ਠੀਕ ਹੈ।